ਦਾਦੀ, ਫਿਰ ਮੈਂ ਆ ਗਿਆ ਜੀ ਚਾਬੀ ਦੇ ਕੇ, ਹੈਂ। ਨਾਲੇ ਉਹਨਾਂ ਨੂੰ ਮੈਂ ਕਿਹਾ ਉਹਨਾਂ ਵੀ ਆ ਜਾਓ ਤੁਸੀਂ ਟਾਈਮ ਨਾਲ, ਸਾਡੇ ਹੁੰਦਿਆਂ ਹੁੰਦਿਆਂ ਹੀ, ਫਿਰ ਆਪਾਂ ਚੱਲ ਜਾਣਾ ਵਾ। ਠੀਕ ਹੈ, ਠੀਕ ਹੈ, ਮੈਂ ਕਹਿ ਆਉਣਾ ਛੇਤੀ ਉਹਨਾਂ ਨੂੰ। ਚੱਲ ਯਾਰ, ਆਂਟੀ ਨੂੰ ਕਹਾਂ ਵੀ ਕਰੋ ਆਪਣੇ ਬੈਗ ਬੂਗ ਪੈਕ ਤੇ ਆ ਜਾਓ ਇੱਥੇ।
ਇੱਕ ਨਾ ਸੋਚਣ ਵਾਲੀ ਗੱਲ ਵਾ, ਐਡਾ ਵਧੀਆ ਮਕਾਨ ਕੌਣ ਕਿਸੇ ਨੂੰ ਦੇ ਕੇ ਜਾਂਦਾ ਵਾ, ਹੈਂ। ਬੜਾ ਤਗੜਾ ਜਿਗਰਾ ਵਾ ਦਾਦੀ ਪੋਤੇ ਦਾ, ਹੈਂ। ਨਹੀਂ ਤਾਂ ਉਹਨਾਂ ਦਾ ਕੋਈ ਰਿਸ਼ਤੇਦਾਰ ਵੀ ਆ ਸਕਦਾ ਸੀ, ਪਰ ਨਾ ਮੁੰਡੇ ਨੇ ਪਹਿਲ ਸਾਨੂੰ ਦਿੱਤੀ ਵੀ ਉਹਨਾਂ ਦਾ ਬੜਾ ਮਾੜਾ ਹਾਲ ਵਾ ਤੇ ਚੱਲ ਉਹ ਵੀ ਕਿਤੇ ਚੰਗੀ ਸੋਹਣੀ ਜ਼ਿੰਦਗੀ ਬਤੀਤ ਕਰ ਲੈਣਗੇ। ਸੈਰਸ ਪੁੱਤ ਹੈ ਬੜਾ ਨੇਕ ਆ, ਉਹਦੇ ਮਾਂ ਪਿਓ ਨੇ ਵੀ ਕਿਹਾ ਹੋਣਾ ਵਾ ਨਾ ਵੀ ਚੱਲ ਕਿੱਥੇ ਉਹ ਤੁਰੇ ਫਿਰਦੇ ਆ ਵਿਚਾਰੇ ਨਿੱਕੇ ਜਿਹੇ ਘਰ ਦੇ ਵਿੱਚ, ਤੇ ਤੁਸੀਂ ਨਾਲੇ ਇੱਧਰ ਆ ਜਾਣਾ ਤੇ ਘਰ ਤੇ ਵਿਹਲਾ ਰਹਿਣਾ ਵਾ, ਤੇ ਨਾਲ ਉਹਨਾਂ ਨੂੰ ਕਹਿ ਦੋ ਤੇ ਚੱਲ ਨਾਲੇ ਆਪਣਾ ਘਰ ਖੁੱਲ੍ਹਾ ਰਹੂਗਾ ਤੇ ਨਾਲੇ ਚੱਲ ਵਿਚਾਰੇ ਸੋਹਣੀ ਜ਼ਿੰਦਗੀ ਬਤੀਤ ਕਰਨਗੇ ਆਪਣੀ। ਚੱਲ ਜੀਵਨ ਨੂੰ ਕਹਿਣਾ ਵਾ। ਜੀਵਨ, ਇਹ ਜੀਵਨ! ਓਏ ਆ ਗਿਆ, ਮੈਂ ਜਾਣਾ ਵਾ ਯਾਰ ਕਿਤੇ।
ਆ ਗਈ ਆ। ਇੱਕ ਤੇ ਨਾ ਹੌਸਲਾ ਕਰਿਆ ਕਰੋ, ਇੱਕ ਤੇ ਹੌਸਲਾ ਹੈ ਨਹੀਂ ਤੁਹਾਡੇ ਵਿੱਚ। ਪਤਾ ਕਿੰਨਾ ਸਮਾਨ ਸਾਂਭਣ ਵਾਲਾ ਵਾ, ਉਹ ਸਾਂਭਣ ਡਈ ਸੀਗੀ।
ਉਹ ਤਾਂ ਬੰਨ੍ਹ ਲਿਆ ਸਮਾਨ ਮਾੜਾ ਮੋਟਾ?
ਆਹੋ ਤੇ ਹੋਰ।
ਚੱਲ ਕੋਈ ਗੱਲ ਨਹੀਂ।
ਨਿੱਕਾ ਨਿੱਕਾ ਸਮਾਨ ਜਿੱਦਾਂ ਮਰਜ਼ੀ ਕਹਿ ਲਓ, ਬਥੇਰਾ ਹੁੰਦਾ ਵਾ।
ਮੈਂ ਨਾ ਕਿਤੇ ਜਾਣਾ ਸੀ ਥੋੜਾ ਜਿਹਾ ਕੰਮ ਤੇ ਮੈਂ ਉੱਥੋਂ ਹੋਵਾਂ।
ਵੇਖ ਲਓ, ਉਦਾਂ ਤਾਈ ਸ਼ਾਨੀ ਨੇ ਮੈਨੂੰ ਕਿਹਾ ਸੀਗਾ ਕਿ ਤੁਸੀਂ ਸਵੇਰੇ ਟਾਈਮ ਨਾਲ ਹੀ ਆ ਜਿਓ।
ਅੱਛਾ।
ਇਸੇ ਕਰਕੇ ਤੇ ਮੈਂ ਕੁੜੀ ਨੂੰ ਦੋ ਪਰੌਂਠੀਆਂ ਲਾਤੀਆਂ ਵਾ।
ਹਾਂ, ਹਾਂ, ਹਾਂ।
ਤੇ ਉਹਨੂੰ ਮੈਂ ਘੱਲਤਾ ਵਾ ਸਕੂਲ। ਤੇ ਹੁਣ ਮੈਂ ਕਿਹਾ ਵੀ ਜਾਂਦੇ ਤੇ ਨਹੀਂ ਤਾਈ ਨੇ ਗੁੱਸੇ ਹੋ ਜਾਣਾ ਵੀ ਆਈ ਨਹੀਂ ਅਜੇ ਤੱਕ।
ਮੈਂ ਵੀ ਆਂਹਦਾ ਮੈਂ ਚੱਲ ਦੋ ਫੁਲਕੇ ਖਾ ਲੈਂਦਾ ਤੇ ਉੱਥੇ ਗਿਆ ਘੜੀ ਵੱਧ ਘੱਟ ਲੱਗ ਗਈ ਤੇ ਮੁੜ ਕੇ ਕੀ ਕਰੂੰਗਾ?
ਮੈਂ ਨਹੀਂ ਜੇ ਲਾਏ ਫੁਲਕੇ ਫਲਕੇ ਅੱਜ।
ਉਹ ਤੇਰਾ ਭਲਾ ਹੋ ਜਾਏ ਫਿਰ।
ਮੈਂ ਤਾਂ ਕੁੜੀ ਨੂੰ ਸਕੂਲੇ ਤੋਰਿਆ ਬਸ।
ਹੈਂ?
ਮੈਨੂੰ ਇਹ ਆ ਵੀ ਤਾਈ ਨੇ ਮੁੜ ਕੇ ਨਾਰਾਜ਼ ਹੋ ਜਾਣਾ ਜੇ ਫੁਲਕੇ ਲਾਉਂਦੀ ਰਹੀ ਘਰੇ। ਤੇ ਹੁਣ ਥੋੜਾ ਬਹੁਤਾ ਮੈਂ ਆਪਣਾ ਸਮਾਨ ਸਮੂਨ ਵੇਖਿਆ ਵਾ, ਹੁਣ ਉਹ ਸੈੱਟ ਕੀਤਾ ਵਾ।
ਤੇ ਮੈਂ ਫਿਰ ਉਹਨੂੰ ਮੁੰਡੇ ਨੂੰ ਫੋਨ ਕਰਦਾ ਮਾੜਾ ਜਿਹਾ ਵੀ ਮੈਂ 10 ਮਿੰਟ ਹੈਂ?
ਤੁਸੀਂ ਕਹਿ ਦਿਓ ਅੱਜ ਨਹੀਂ ਮੈਂ ਆਉਣਾ। ਅੱਜ ਦੀ ਕਰੋ ਛੁੱਟੀ।
ਚੱਲ ਇਸ ਤਰ੍ਹਾਂ ਹੀ ਕਰ ਲਈ।
ਆਹੋ, ਅੱਜ ਛੁੱਟੀ ਕਰੋਗੇ ਤੇ ਸਮਾਨ ਉਹਨਾਂ ਦੇ ਘਰ ਖੜਾਂਗੇ ਆਪਾਂ। ਆਹੋ, ਕਰ ਲਓ, ਕਰ ਲਓ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਉਹ ਯਾਰ, ਮੈਨੂੰ ਨਾ ਕੰਮ ਪੈ ਗਿਆ ਬੜਾ ਜ਼ਰੂਰੀ ਘਰੇ। ਹਾਂਜੀ, ਹਾਂ, ਹਾਂ, ਹਾਂ। ਓਏ ਆਹੋ, ਤੈਨੂੰ ਪਤਾ ਵਾ। ਹਾਂਜੀ। ਤੇ ਯਾਰ, ਮੈਂ ਫਿਰ ਕੱਲ੍ਹ ਨੂੰ ਆ ਜਾਊਂਗਾ ਤੁਹਾਡੇ ਨਾਲ, ਹੈਂ? ਆਹੋ। ਚੱਲ ਉਹਨੂੰ ਕਹਿ ਦੀਂ ਮਾੜਾ ਜਿਹਾ ਵੀ ਕੱਲ੍ਹ ਤੋਂ ਆ ਜਾਊਗਾ। ਅੱਜ ਮੈਂ ਰਹਿਣ ਦਿੰਦਾ ਫਿਰ। ਨਾਲੇ ਯਾਰ ਕੰਮ ਹੀ ਥੋੜਾ ਸਮਾਨ ਗਾਂਹ ਪਿਛਾਂਹ ਖੜਨਾ ਸੀ। ਕਿਸੇ ਦਾ ਨਹੀਂ, ਕਿਸੇ ਦਾ ਨਹੀਂਗਾ, ਓਏ ਆਪਣਾ ਹੀ ਖੜਨਾ ਵਾ ਯਾਰ। ਆਹੋ। ਚੱਲ ਠੀਕ ਆ। Okay, okay, okay. ਲੈ ਵੀ।
ਕਹਿ ਤਾ?
ਇਹਨੂੰ ਤੇ ਮੈਂ ਕਹਿ ਤਾ ਮੁੰਡੇ ਨੂੰ।
ਅੱਜ ਸਾਰਾ ਦਿਨ ਸਾਡਾ ਏਦਾਂ ਲੰਘ ਜਾਣਾ ਵਾ।
ਹਾਂ।
ਕਦੀ ਉਧਰ ਤੇ ਕਦੀ ਇੱਧਰ, ਹੈਂ?
ਓਏ ਆਹੋ।
ਇੱਧਰੋਂ ਸਮਾਨ ਵੀ ਖੜ ਖੜ ਕੇ ਸਾਰਾ ਦਿਨ ਲੰਘ ਜਾਣਾ ਅੱਜ, ਵੇਖ ਲਿਓ ਤੁਸੀਂ।
ਮੈਂ ਕਹਿੰਦਾ ਵਾਂ, ਜਿਹੜਾ ਹੈਗਾ ਨਾ ਥੋੜਾ ਬਹੁਤਾ ਤਰਦਾ ਤਰਦਾ ਉਹ ਲੈ ਜਾਈਏ, ਬਾਕੀ ਤੇ ਸਾਰਾ ਉੱਥੇ ਲੱਗਾ ਲਗਾਇਆ ਹੀ ਆ, ਐਵੇਂ ਧੋਈ ਫਿਰਾਂਗੇ ਇੱਥੋਂ।
ਲੱਗਾ ਲਗਾਇਆ ਤੇ ਹੈਗਾ ਵਾ, ਹੁਣ ਮਿਸਤਰੀ ਲੱਗ ਜਾਣੇ ਆ, ਸਾਰਾ ਸਮਾਨ ਅੰਦਰੋਂ ਕੱਢਣਾ ਤੇ ਪੈਣਾ ਹੀ ਆ।
ਮਾੜਾ ਮੋਟਾ ਤਰਪਾਲ ਪਾ ਕੇ ਤੱਪੜ ਤੁੱਪੜ ਪਾ ਦਿੰਦੇ ਉੱਤੇ, ਤੇ ਫੇਰਾ ਤੇ ਮਾਰਦੇ ਰਹਿਣਾ ਇੱਥੇ।
ਚੱਲ, ਜਿੱਦਾਂ ਤੁਸੀਂ ਕਹਿੰਦੇ ਓਦਾਂ ਕਰ ਲੈਂਦੇ।
ਰੱਖਣਾ ਕਿੱਥੇ ਉੱਥੇ? ਉੱਥੇ ਸਮਾਨ ਉਹਨਾਂ ਦਾ ਘਰ ਭਰਿਆ ਕਮਲੀਏ।
ਉਹ ਚੱਲ ਥੋੜਾ ਬਹੁਤਾ ਹੁਣ ਆਪਣਾ ਕੱਪੜਾ ਲੀੜਾ ਤਾਂ ਖੜਨਾ ਕਿ ਨਹੀਂ?
ਉਹ ਮਾੜਾ ਮੋਟਾ ਬੈਗ ਬੂਗ ਇੱਕ ਅੱਧਾ ਲੈ ਲਾ ਤੇ ਬਸ ਠੀਕ ਠਾਕ ਹੀ ਆ, ਹੋਰ ਤੇ ਕਰਨਾ ਵਾ। ਤੇ ਨਿੱਕੇ
ਚੱਲ ਜਿਹੜਾ ਬਾਕੀ ਹੈਗਾ ਉਹ ਤੇ ਜਿੰਦਰੇ ਜੁੰਦਰੇ ਮਾਰ ਕੇ ਢੱਕਣਾ ਪੈਣਾ ਕਿ ਨਹੀਂ?
ਹਰਲੀਨ ਦੀ ਯੂਨੀਫਾਰਮ ਆ, ਉਹ ਫੜ ਤੇ ਚੱਲ ਆਪਣਾ ਜਾ ਕੇ ਆਪਣਾ ਕੰਮ ਚਲਾਈਏ ਉੱਥੇ ਕੁ। ਹਾਂ।
ਚੱਲ ਕੋਈ ਨਹੀਂ, ਫਿਰ ਏਦਾਂ ਹੀ ਕਰ ਲੈਨੇ ਆ।
ਹੋਰ?
ਆਹੋ।
ਪਰ ਨਾ ਇਹਨਾਂ ਵਿਚਾਰਿਆਂ ਦਾ ਆਪਾਂ ਦੇਣ ਕਿੱਥੇ ਦੇ ਸਕਦੇ ਆ ਜੀਵਨ, ਇੱਕ ਗੱਲ ਵਾ।
ਓਦਾਂ ਨਾ ਵਿੱਚੇ ਵਿੱਚ ਮੈਨੂੰ ਬੜੀ ਖੁਸ਼ੀ ਹੋਣ ਡਈ ਆ।
ਹੈਂ?
ਹੈਂ? ਵੀ ਐਡਾ ਸੋਹਣਾ ਘਰ, ਸਾਡੀ ਕੁੜੀ ਤੇ ਇੰਨੀ ਖੁਸ਼ ਵਾ ਨਾ, ਮੈਨੂੰ ਕਹਿਣ ਡਈ ਸੀ, ਮੰਮਾ ਅੱਜ ਜਦੋਂ ਮੈਂ ਸਕੂਲੋਂ ਆਉਣਾ ਵਾ।
ਰੋਜ਼ ਆਣ ਕੇ ਕਹਿੰਦੀ ਹੁੰਦੀ ਉਹਨਾਂ ਦਾ ਘਰ ਬੜਾ ਸੋਹਣਾ।
ਤੇ ਹੁਣ ਕਹਿਣ ਡਈ ਵੀ ਜਦੋਂ ਮੈਂ ਸਕੂਲੋਂ ਆਉਣਾ ਮੰਮਾ, ਫਿਰ ਮੈਂ ਸਿੱਧੀ ਉਹਨਾਂ ਦੇ ਘਰ ਆ ਜਾਂ।
ਚੱਲ ਕੋਈ ਨੀ ਪੁੱਤ।
ਮੈਂ ਕਿਹਾ, ਨਹੀਂ ਪੁੱਤ, ਅੱਜ ਸਿੱਧੀ ਨਹੀਂ, ਤੇਰਾ ਪਾਪਾ ਲੈਣ ਜਾਊਗਾ।
ਹਾਂ।
ਤੇ ਜੇ ਆਪਾਂ ਉੱਥੇ ਹੋਵਾਂਗੇ ਤੈਨੂੰ ਉੱਥੇ ਲੈ ਆਵਾਂਗੇ।
ਆਹੋ, ਇਹ
ਤੇ ਜੇ ਅਸੀਂ ਘਰ ਇੱਧਰ ਹੋਵਾਂਗੇ ਤੇ ਤੈਨੂੰ ਇੱਧਰ ਲੈ ਆਵਾਂਗੇ।
ਇਹ ਵੀ ਗੱਲ ਤੇਰੀ ਸਹੀ ਆ। ਚੱਲ ਕੋਈ ਨਹੀਂ, ਚੱਲੀਏ ਫਿਰ।
ਆਹੋ। ਆਹੋ। ਉੱਧਰ ਵੇਖਨੇ ਜਾ ਕੇ।
ਆ ਜਾਓ।
ਅੰਕਲ ਜੀ।
ਹਾਂ ਪੁੱਤ, ਆ ਗਿਆ, ਆ ਗਿਆ, ਕੋਈ ਨੀ, ਬਹਿ ਬਹਿ ਤੂੰ ਮਿੰਟ।
ਆ ਗੱਲ ਸੁਣਿਓ ਮਾੜੀ ਜੀ।
ਆ ਗਿਆ, ਆ ਗਿਆ।
ਛੇਤੀ ਆਇਓ ਜਰਾ।
ਉਹ ਬੱਲੇ, ਉਹ ਸਿਆਸਤ ਪੁੱਤ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਹੋਰ ਸੁਣਾ?
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੇ?
ਹਾਂ, ਵਧੀਆ ਵਧੀਆ ਆਪਣਾ ਵੀ।
ਕੀ ਕਰਨ ਡੇ?
ਬਸ ਕਰਨਾ ਕੁਰਨਾ ਕੀ ਸੀ, ਆਂਟੀ ਤੇਰੀ ਕਹਿਣ ਡਈ ਵੀ ਕਰੀਏ ਤਿਆਰੀ, ਸਮਾਨ ਸਮੂਨ ਮਾੜਾ ਮੋਟਾ ਬੰਨ੍ਹੀਏ।
ਅੱਛਾ, ਅੱਛਾ, ਅੱਛਾ।
ਤੇ ਚੱਲੀਏ ਫਿਰ ਉਹ ਦੂਜੇ ਘਰ ਤੁਹਾਡੇ ਵੱਲੋਂ।
ਅੱਛਾ, ਅੱਛਾ, ਤੇ ਆਂਟੀ ਕਿੱਥੇ ਜੇ?
ਆਂਟੀ ਵੀ ਇੱਥੇ ਹੀ ਆ, ਡਈ ਵਿਚਾਰੀ ਸਮਾਨ ਸਮੂਨ ਬੰਨ੍ਹਣ ਮਾੜਾ ਮੋਟਾ।
ਮਾਰਿਓ ਆਵਾਜ਼ ਮਾੜੀ ਜੀ।
ਹੈਂ? ਆ ਇੱਥੇ ਕੋਈ ਨਹੀਂ। ਜੀਵਨ, ਆਇਓ। ਤੇ ਫਿਰ ਕਦੋਂ ਕੁ ਹੁਣ ਗਏ, ਫਿਰ ਮੁੜ ਕੇ ਵਾਪਸੀ ਕਦੋਂ ਫਿਰ?
ਉਹ ਵਾਪਸੀ ਵੇਖੋ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ। ਆਇਆ ਮੇਰਾ ਪੁੱਤ?
ਹਾਂਜੀ, ਹਾਂਜੀ।
ਜਿੰਦਾ ਰਹਿ ਪੁੱਤ।
ਵਾਪਸੀ ਵੇਖੋ ਹੁਣ ਛੇਆਂ ਨੂੰ ਹੁੰਦੀ ਆ, ਸਾਲ ਨੂੰ ਹੁੰਦੀ ਕਿ ਦੋਵਾਂ ਨੂੰ ਹੁੰਦੀ ਜੇ।
ਅੱਛਾ, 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 ਠੀਕ।
ਕੋਈ ਵਾਪਸੀ ਦਾ ਨਹੀਂ ਕੋਈ ਪਤਾ ਹੈਗਾ।
ਹਾਂ, ਹਾਂ।
ਪਰ ਸਾਲ ਤੋਂ ਗੇਤੀ ਨਹੀਂ ਮੁੜਦੇ ਪਰ ਆਪਾਂ।
ਉਹ ਚੱਲ ਇਸ ਤਰ੍ਹਾਂ ਗੱਲ ਵਾ, ਤੂੰ ਨਾ ਬਹੁਤਾ ਫਿਰੀਂ ਨਾ ਉੱਥੇ ਜਾ ਕੇ ਤੇ ਤਾਈ ਦਾ ਖਿਆਲ ਰੱਖੀਂ, ਇਹਦਾ ਨਹੀਂ ਉਹ ਦਿਲ ਲੱਗਣਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਸਾਰੇ ਜੀ ਉੱਥੇ ਹੀ ਆ।
ਕਿਉਂਕਿ ਇੱਥੇ ਹੋਰ ਹਿਸਾਬ ਨਾਲ ਗਿੱਝੀ ਆ ਤੇ ਹੈਂ?
ਕਿਉਂ ਨਹੀਂ ਲੱਗਣਾ ਤਾਈ ਦਾ ਜੀ? ਤਾਈ ਦਾ ਪੁੱਤ ਉੱਥੇ ਆ, ਨੂੰਹ ਉੱਥੇ ਆ, ਤੇ ਪੋਤਾ ਨਾਲ ਚਲ ਜਾਣਾ ਵਾ, ਤੇ ਤਾਈ ਦਾ ਇੱਥੇ ਕਿਹਦੇ ਨਾਲ ਜੀ ਲੱਗਣਾ ਵਾ?
ਉਹ ਇਹਨੂੰ ਮੈਂ ਤਾਂ ਆਹਨਾ ਵੀ ਤੇਰਾ ਤਾਂ ਵਾਹਵਾ ਦਿਲ ਲੱਗਾ ਰਹਿੰਦਾ ਵਾ ਤੇ ਬਹੁਤਾ ਤੂੰ ਟਾਈਮ ਕੱਲੀ ਨਾ ਛੱਡਿਆ ਕਰੀਂ।
ਉਹ ਨਹੀਂ ਨਹੀਂ, ਮੈਂ ਉੱਥੇ ਵਿਹਲਾ, ਮੈਂ ਉੱਥੇ ਕਿਹੜਾ
ਇਹਦੇ ਵਰਗਾ ਪੁੱਤ ਕਿਤੇ ਲੱਭਣ ਡਿਆ ਵਾ? ਇਹ ਤੇ ਇੰਨਾ ਸਿਆਣਾ ਵਾ, ਗੱਲ ਨਹੀਂ ਕਰਨ ਵਾਲੀ, ਤੇ ਸਾਨੂੰ ਮੱਤਾਂ ਦਿੰਦਾ ਵਾ।
ਨਹੀਂ, ਇਹ ਤੇ ਗੱਲ ਹੈਗੀ ਆ।
ਤੇ ਮੈਂ ਤੁਹਾਡੇ ਵੱਲ ਆਇਆ ਸੀ ਵੀ ਅਸੀਂ ਤਿਆਰੀ ਕਰ ਲਈ ਆ।
ਅੱਛਾ।
ਅੱਛਾ।
ਤੇ ਅਸੀਂ ਘੰਟੇ ਦੋਵਾਂ ਤੱਕ ਘਰੋਂ ਚੱਲ ਜਾਣਾ ਵਾ।
ਠੀਕ ਹੈ, ਠੀਕ।
ਠੀਕ ਆ।
ਤੇ ਤੁਸੀਂ ਸਾਡੇ ਹੁੰਦਿਆਂ ਹੁੰਦਿਆਂ ਘਰ ਆ ਕੇ ਤੇ ਚਾਬੀਆਂ ਚੁਬੀਆਂ ਲੈ ਜਾਓ।
ਠੀਕ ਹੈ, ਠੀਕ ਹੈ।
ਕੋਈ ਗੱਲ ਨਹੀਂ ਪੁੱਤ।
ਤੇ ਨਾਲੇ ਤੁਸੀਂ ਕਰ ਲਓ ਸਮਾਨ ਪੈਕ ਤੇ ਸਵੇਰੇ ਲੈ ਆਇਓ ਸਾਰਾ ਸਮਾਨ ਇੱਥੇ ਆਪਣਾ।
ਪੁੱਤ, ਜੇ ਕੋਈ ਕੀਮਤੀ ਸਮਾਨ ਆ ਨਾ, ਉਹ ਤੁਸੀਂ ਇੱਕ ਅੰਦਰ ਘਰ ਤੇ ਜਿੰਦਾ ਜੁੰਦਾ
ਉਹ ਨਹੀਂ, ਉਹ ਕੋਈ ਗੱਲ ਨਹੀਂ, ਸਾਡਾ ਅੱਜ ਸਾਰਾ ਕੁਝ ਉਹ ਸੈੱਟ ਵਾ, ਕੋਈ ਗੱਲ ਨਹੀਂ।
ਆਹੋ, ਦੱਸਾਂ ਗੱਲ।
ਬਾਕੀ ਸਾਰਾ ਸਮਾਨ ਘਰ ਪਿਆ ਹੀ ਆ, ਤੇ ਤੁਸੀਂ ਮੈਂ ਨਾ ਨਾ ਹੀ ਕੁਛ ਲਿਆਓ, ਚੰਗੀ ਗੱਲ ਵਾ।
ਓਏ ਅੱਗੇ ਮੈਂ ਤੇਰੀ ਆਂਟੀ ਨੂੰ ਕਹਿਣ ਡਿਆ ਵਾਂ ਵੀ ਸਭ ਕੁਛ ਉੱਥੇ ਲੱਗਾ ਲਗਾਇਆ ਤੇ ਹੈਗਾ, ਕਹਿਣ ਡਈ ਉਹ ਕੁਰਸੀਆਂ ਵਾ ਇੱਕ ਦੋ ਤੇ ਮੇਜ਼ ਵਾ। ਉਹ ਮੈਂ ਉੱਥੇ ਸਭ ਕੁਛ ਲੱਗਾ, ਰੱਖਣਾ ਕਿੱਥੇ ਆ?
ਉਹ ਜਿਹੜਾ ਤੁਹਾਡਾ ਸਮਾਨ ਥੋੜਾ ਕੀਮਤੀ ਆ, ਉਹ ਲੈ ਆਓ, ਕੋਈ ਅਲਮਾਰੀ ਲਮੂਰੀ ਲਿਆਉਣ ਵਾਲੀ ਉਹ ਲੈ ਆਓ।
ਆਹੋ। ਓਏ ਯਾਰ ਦੱਸਾਂ ਗੱਲ ਕੀ ਆ, ਇੱਥੇ ਤੱਪੜ ਤੁੱਪੜ ਪਾ ਜਾਣਾ ਵਾ, ਇੱਥੇ ਆਉਂਦੇ ਜਾਂਦੇ ਫੇਰਾ ਫੂਰਾ ਮਾਰਦੇ
ਓਏ ਆਹੋ, ਚਲੋ ਵੇਖ ਲਿਓ।
ਇਹ ਤਾਂ ਐਵੇਂ ਤੇ ਜਾਣ ਕੇ ਗੱਲਾਂ ਕਰੀ ਜਾਂਦੀ ਆ।
ਏਦਾਂ ਕਰੋ ਵੀ ਮੈਂ ਫਿਰ ਚੱਲਦਾ ਵਾਂ, ਤੁਸੀਂ ਫਿਰ ਆ ਜਾਓ।
ਹੈਂ?
ਚੱਲ ਠੀਕ ਆ, ਕੋਈ ਨਹੀਂ।
ਹਾਂਜੀ।
ਚੱਲ ਕੋਈ ਗੱਲ ਨਹੀਂ ਪੁੱਤ, ਆਪਾਂ ਆਉਂਦੇ ਆ। ਹੈਂ, ਮੈਂ ਡਈ ਆਂ ਆਪਣੇ ਕੱਪੜੇ ਬੈਗ ਬੂਗ ਚ ਪਾਉਣ।
ਹਾਂਜੀ ਹਾਂਜੀ।
ਤੇ ਹਰਲੀਨ ਚਲ ਗਈ ਆ ਸਕੂਲ।
ਮੈਂ ਇੱਕ ਅਲਮਾਰੀ ਖਾਲੀ ਕਰਾਤੀ ਤੁਹਾਡੇ ਵਾਸਤੇ ਵੱਡੀ।
ਅੱਛਾ।
ਤੇ ਉਹਦੇ 'ਚ ਆਪਣੇ ਕੱਪੜੇ ਰੱਖ ਲਿਓ ਤੁਸੀਂ।
ਚੱਲ ਪੁੱਤ, ਤੇਰਾ ਭਲਾ ਹੋਵੇ, ਹੈਂ।
ਹਾਂਜੀ।
ਤੁਸੀਂ ਨਾ ਬੜਾ ਹੀ ਕੀਤਾ ਵਾ ਸਾਡੇ ਨਾਲ।
ਤੇ ਨਾਲੇ ਨਾ ਟਾਈਮ ਨਾਲ ਆ ਜਿਓ ਤੇ ਤੁਹਾਨੂੰ ਮੈਂ ਸਮਝਾਦਾ ਸਾਰਾ ਸਾਰਾ
ਮੈਂ ਨਾ ਮੁੰਡੇ ਨੂੰ ਕਹਿਣ ਡਿਆ ਵੀ ਜੇ ਅਜੇ ਵੀ ਕੋਈ ਕੀਮਤੀ ਸਮਾਨ ਆ ਤਾਂ ਥੋੜਾ ਇੱਕ ਪਾਸੇ ਕਰ ਜਾਓ, ਕਿਉਂਕਿ ਕੁੜੀ ਨਿੱਕੀ ਜਿਹੀ ਕਿਤੇ ਹੱਥ ਮਾਰੂਗੀ ਤੇ ਗਾਂਹ।
ਠੀਕ ਆ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਕੀਮਤੀ ਉਹ ਨਹੀਂ ਨਹੀਂ, ਉਹ ਸਾਂਭੇ ਕੀਮਤੀ ਸਾਰਾ, ਕੋਈ ਗੱਲ ਨਹੀਂ।
ਮੁੜ ਕੇ ਪੁੱਤ ਅਸੀਂ ਕਿੱਥੋਂ ਭਰਨਾ? ਹੈਂ?
ਤੇ ਤੁਸੀਂ ਫਿਰ ਆ ਜਾਓ, ਠੀਕ ਆ, ਮਗਰੇ ਮੇਰੇ।
ਚੱਲ ਠੀਕ ਆ, ਠੀਕ ਆ।
ਕੋਈ ਨਹੀਂ ਪੁੱਤ, ਆਪਾਂ ਆ ਜੰਨੇ ਆ।
ਹਾਂਜੀ, ਆ ਜਾਓ ਫਿਰ, ਠੀਕ ਜੀ।
ਹਾਂ।
ਆਉਂਦੇ ਆ ਆਪਾਂ।
ਚੱਲ ਠੀਕ।
ਹਾਂਜੀ।
ਲੈ ਵੇਖਾਂ, ਵਿਚਾਰਾ ਫੇਰ ਆਇਆ ਈ।
ਇੰਨਾ ਕੋਈ ਕਰਦਾ ਵਾ?
ਉਹ ਤੇ ਗੱਲ।
ਨਹੀਂ ਤੇ ਜਿੱਦਾਂ ਉਹਨਾਂ ਨੇ ਕਹਿ ਤਾ, ਉਹਨਾਂ ਨੂੰ ਕੀ ਲੋੜ ਸੀ ਘੜੀ ਘੜੀ ਸਾਨੂੰ ਕਹਿਣ ਦੀ?
ਬਿਲਕੁਲ, ਬਿਲਕੁਲ।
ਤਰਲੇ ਤਾਂ ਸਾਨੂੰ ਕੱਢਣੇ ਚਾਹੀਦੇ ਆ, ਹੈਂ। ਤੇ ਅਗਲੇ ਵੇਖ ਲਓ ਘੜੀ ਘੜੀ ਆਉਣ ਡੇ ਆ ਵੀ ਤੁਸੀਂ ਸਾਡੇ ਸਾਹਮਣੇ ਸਾਹਮਣੇ ਆ ਜਾਓ, ਤੁਸੀਂ ਫੇਰ ਹੀ ਘਰੋਂ ਜਾਈਏ।
ਜੀਵਨ ਜਿਸ ਤਰ੍ਹਾਂ ਮਰਜ਼ੀ ਆ ਨਾ, ਇਹਨਾਂ ਦੇ ਮਾਂ ਪਿਓ ਨੇ ਵੀ ਮੁੰਡੇ ਨੇ ਆਖਿਆ ਵਾ ਵੀ ਜੇ ਆਉਣਗੇ ਤੇ ਘਰ ਉਹੀ ਆਉਣਗੇ, ਨਹੀਂ ਤੇ ਦੂਜਾ ਬੰਦਾ ਨਾ ਘਰ ਵਾੜਿਓ।
ਚੱਲ ਹੁਣ ਅਸੀਂ ਵੀ ਤੇ ਆਪਣੇ ਤੋਂ ਵੱਧ ਕੇ ਉਹਦਾ ਕਰਨਾ ਵਾ।
ਦੱਸਾਂ ਗੱਲ ਕੀ ਆ, ਅੱਜ ਕੱਲ ਚਾਹੀਦਾ ਯਕੀਨ ਬੰਦੇ ਤੇ, ਯਕੀਨ ਵਾਲਾ ਬੰਦਾ ਹਰ ਥਾਂ ਅੱਜ ਕੱਲ ਕਾਮਯਾਬ ਆ। ਜਿਹੜੇ ਬੰਦੇ ਤੇ ਯਕੀਨ ਆ ਨਹੀਂ, ਲੋਕੀ ਨਹੀਂ ਕਿ ਪਸੰਦ ਕਰਦੇ ਉਹਨੂੰ।
ਸਹੀ ਗੱਲ ਆ। ਨਹੀਂ ਕਰਦੇ।
ਠੀਕ ਨੀ? ਅਸੀਂ ਕਿਸੇ ਦੀ ਚੀਜ਼ ਨਾ ਅੱਜ ਤੱਕ ਛੇੜੀ ਤੇ ਨਾ ਕਿਤੇ ਚੋਰੀ ਤੇ ਨਾ ਕਿਸੇ ਦੀ ਚਕੇਰੀ। ਜੇ ਹੈਗਾ ਤੇ ਖਾ ਲਿਆ ਵਾ ਤੇ ਨਹੀਂ ਹੈਗਾ ਤੇ ਰਮਾਨ ਨਾਲ ਉਤਰਾ ਸੁੱਤੇ ਰਹੇ, ਪਰ ਇਹ ਆ ਵੀ ਕਦੀ ਇਹੋ ਜਿਹਾ ਕੰਮ ਨਹੀਂ ਕੀਤਾ।
ਸਹੀ ਗੱਲ ਆ। ਆਹੋ, ਠੀਕ ਵਾ ਕੇ।
ਹਾਂ।
ਹਾਂ, ਚੱਲ ਕੋਈ ਨਾ।
ਚੱਲੀਏ ਫਿਰ, ਉੱਠੀਏ।
ਆਹੋ, ਇੱਕ ਮਿੰਟ ਖਲੋ ਜਾਓ, ਹਾਂ, ਮੈਨੂੰ ਥੋੜਾ ਜਿਹਾ ਕੰਮ ਸਾਂਭ ਲੈਣ ਦਿਓ ਤੇ ਤੁਸੀਂ ਵੀ ਆ ਮਿਸਤਰੀਆਂ ਨੂੰ ਮਾੜਾ ਜਿਹਾ ਕਰ ਲਓ, ਫਿਰ ਚੱਲ ਜਾਂਦੇ ਆ।
ਆ ਲੈ, ਜੇ ਫੋਨ ਫਾਨ ਕਿਤੇ ਕਰਨਾ ਤੇ ਕਰ ਲਈ, ਤੇ ਮੈਂ ਨਾ ਤੇ 2 ਮਿੰਟ ਜਾ ਕੇ ਨਾ ਉਹ ਉੱਥੋਂ ਹੋਵਾਂ ਜਰਾ ਅੱਡੇ ਤੋਂ।
ਤੇ ਏਦਾਂ ਕਰਦੀ ਆ।
ਹਾਂ।
ਮੈਂ ਉਹਨੂੰ ਆਪਣੇ ਵੀਰ ਨੂੰ ਫੋਨ ਨਾ ਕਰ ਲਾਂ?
ਉਹ ਚੱਲ ਜੇ ਤੂੰ ਮਰਜ਼ੀ ਕਰ ਲਾ।
ਆਹੋ, ਵੀ ਅਸੀਂ ਹੁਣ ਚੱਲੇ ਆ।
ਚੱਲ ਕੋਈ ਗੱਲ ਨੀ ਗੀ।
ਹੈਂ?
ਠੀਕ ਹੈ, ਠੀਕ ਹੈ।
ਚੱਲ ਸਨੀ ਵੀਰ ਨੂੰ ਫੋਨ ਲਾ ਲੈਨੀ ਆ, ਉਹਨੂੰ ਦੱਸ ਦਿੰਨੀ ਇੱਕ ਵਾਰੀ ਜਾਣ ਤੋਂ ਪਹਿਲਾਂ ਵੀ ਅਸੀਂ ਹੁਣ ਚੱਲੇ ਆ ਉੱਧਰ। ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਵੀਰ? ਹਾਂ, ਮੈਂ ਵੀ ਠੀਕ ਆ। ਹਾਂ, ਆ ਹਰਲੀਨ ਵੀ ਠੀਕ ਆ, ਗਈ ਆ ਸਕੂਲ। ਹਾਂਜੀ। ਨਹੀਂ, ਭਾਜੀ ਇੱਥੇ ਘਰੇ ਹੀ, ਅੱਜ ਛੁੱਟੀ ਕੀਤੀ ਆ। ਛੁੱਟੀ ਵੀਰ ਤਾਂ ਕੀਤੀ ਆ ਵੀ ਉਹ ਤੁਹਾਨੂੰ ਦੱਸਿਆ ਨਹੀਂ ਵੀ ਤਾਈ ਹੁਣੀ ਨੇ ਚੱਲ ਜਾਣਾ ਬਾਹਰ। ਆਹੋ, ਤੇ ਅੱਜ ਉਹਨਾਂ ਨੇ ਚੱਲ ਜਾਣਾ ਵਾ ਘੰਟੇ ਕੁ ਤੱਕ। ਆਹੋ, ਤੇ ਅਸੀਂ ਹੁਣ ਡਏ ਆ ਆਪਣਾ ਸਮਾਨ ਸਮੂਨ ਪਾਉਣ ਤੇ ਆਪਾਂ ਵੀ ਚੱਲ ਚੱਲੇ ਆ ਉੱਧਰ। ਹਾਂ, ਨਹੀਂ ਨਹੀਂ, ਬੜੇ ਚੰਗੇ ਆ, ਇਹੋ ਜਿਹੀ ਕੋਈ ਗੱਲ ਨੀ ਗੀ। ਆਹੋ, ਬੰਦੇ ਇੱਕ ਬੰਦੇ ਦਾ ਪਤਾ ਹੁੰਦਾ ਵਾ ਨਾ, ਬਹੁਤ ਵਧੀਆ ਵਾ। ਮੁੰਡਾ ਹੁਣੇ ਫੇਰ ਆਇਆ ਸੀ ਉਹਨਾਂ ਦਾ। ਹਾਂ, ਤੇ ਕਹਿਣ ਡਿਆ ਸੀ ਵੀ ਆਂਟੀ ਕੋਈ ਸਮਾਨ ਲਿਆਉਣ ਦੀ ਲੋੜ ਨਹੀਂ, ਸਭ ਕੁਛ ਹੈਗਾ ਸਾਡੇ ਘਰ। ਨਹੀਂ ਨਹੀਂ, ਬੜਾ ਸਾਥ ਦੇਣ ਡੇ ਵਿਚਾਰੇ। ਮੈਂ ਤਾਂ ਫੋਨ ਤਾਂ ਕੀਤਾ ਸੀ ਵੀ ਤੁਸੀਂ ਹੁਣ ਨਾ ਆਇਓ ਉੱਧਰ। ਹਾਂ, ਜਦੋਂ ਆਉਣਾ ਵਾ ਨਾ ਤਾਂ ਫੋਨ ਕਰ ਲਿਓ।
ਆਹੋ, ਤੇ ਤੁਹਾਨੂੰ ਆਪੇ ਤੁਹਾਡਾ ਭਾਜੀ ਲੈ ਜਾਊਗਾ, ਤੁਹਾਨੂੰ ਘਰ ਦਾ ਨਹੀਂ ਪਤਾ ਲੱਗਣਾ। ਆਹੋ, ਤੇ ਹੁਣ ਆਪਾਂ ਚੱਲ ਚੱਲੇ ਸੀ, ਤਾਂ ਕਰਕੇ ਮੈਂ ਕਿਹਾ ਚੱਲ ਵੀਰ ਹੁਣਾਂ ਨੂੰ ਇੱਕ ਵਾਰ ਦੱਸ ਦਿੰਨੀ ਆ, ਤੇ ਤੁਸੀਂ ਮੰਮੀ ਨੂੰ ਵੀ ਦੱਸ ਦਿਓ। ਆਹੋ, ਤੇ ਭਾਵੇਂ ਮੰਮੀ ਨੂੰ ਵੀ ਨਾਲ ਲੈ ਕੇ ਆਇਓ, ਮੰਮੀ ਵੀ ਇੱਕ ਵਾਰੀ ਘਰ ਬਾਰ ਵੇਖ ਜੂਗੀ ਨਾ, ਫੇਰ ਉਹਨੂੰ ਵਿਚਾਰੀ ਨੂੰ ਤਸੱਲੀ ਹੋ ਜੂਗੀ। ਹਾਂ, ਪਤਾ ਕੀ ਗੱਲ ਵਾ, ਧੀ ਭੈਣ ਦੀ ਟੈਨਸ਼ਨ ਬੜੀ ਹੁੰਦੀ ਆ। ਹਾਂਜੀ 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 ਹਾਂਜੀ, ਠੀਕ ਆ। ਹੋਰ ਸਭ ਠੀਕ ਠਾਕ ਆ ਨਾ ਘਰ? ਠੀਕ ਆ, ਠੀਕ ਆ। ਚਲੋ ਕੋਈ ਨਹੀਂ ਫਿਰ, ਹੈਂ। ਚੰਗਾ ਫਿਰ, ਬਸ ਆਪਾਂ ਚੱਲੇ ਸੀਗੇ ਹੁਣ। ਆਹੋ, ਉਹਨਾਂ ਦੀ ਤਿਆਰੀ ਆ ਨਾ, ਚੱਲ ਜਾਣਾ ਉਹਨਾਂ ਨੇ ਅੱਜ। ਚੰਗਾ ਵੀਰ, ਸਤਿ ਸ੍ਰੀ ਅਕਾਲ। ਚੱਲ ਹੁਣ ਮੇਰੀ ਮਾਂ ਵੀ ਆਊਗੀ ਨਾ ਤੇ ਆਣ ਕੇ ਵੇਖੂਗੀ ਵੀ ਧੀ ਮੇਰੇ ਚੰਗੇ ਘਰ ਵਾ, ਤੇ ਵੇਖੀਂ ਉਹਨੇ ਹੋਰ ਵਧੀਆ ਹੋ ਜਾਣਾ ਵਾ। ਹੁਣ ਤੇ ਟੈਨਸ਼ਨ ਲੈ ਲੈ ਕੇ ਨਾ ਮੇਰੀ ਬਿਮਾਰ ਹੀ ਰਹਿਣ ਡੈ ਪਈ ਆ ਵਿਚਾਰੀ। ਚੱਲ ਕੁੜੀ ਵੀ ਸਕੂਲ ਚਲ ਗਈ ਆ। ਸੱਚੀ ਇੰਨੀ ਖੁਸ਼ ਵਾ ਨਾ ਵੀ ਗੱਲ ਨਹੀਂ ਕਰਨ ਵਾਲੀ। ਸਾਨੂੰ ਤੇ ਆਪਣੇ ਘਰ ਵਰਗਾ ਮਾਹੌਲ ਹੀ ਲੱਭ ਗਿਆ। ਚੱਲ ਮਾਲਕਾ, ਕੋਈ ਗੱਲ ਨਹੀਂ, ਹੁਣ ਵਾਹਿਗੁਰੂ ਨੇ ਆਪੇ ਦਿਨ ਮੋੜ ਦੇਣੇ ਆ। ਨਾਲੇ ਮੁੰਡਾ ਕਹਿੰਦਾ ਸੀ ਨਾ ਵੀ ਕੋਈ ਨਹੀਂ ਆਂਟੀ, ਫਿਕਰ ਨਾ ਕਰਿਓ, ਅਸੀਂ ਤੁਹਾਨੂੰ ਮਹੀਨੇ ਦੇ ਮਹੀਨੇ ਪੈਸੇ ਪਾਇਆ ਕਰਾਂਗੇ, ਤੁਸੀਂ ਸਾਡਾ ਘਰ ਸਾਂਭਣਾ ਵਾ। ਚੱਲ ਹੁਣ ਮਨਜਿੰਦਰ ਨੂੰ ਵੀ ਚੰਗੀ ਨੌਕਰੀ ਮਿਲ ਗਈ ਆ, ਉਹ ਵੀ 20-25 ਹਜ਼ਾਰ ਰੁਪਇਆ ਲੈਣ ਡੈ ਪਏ ਆ। ਤੇ ਹੁਣ ਉਹਨਾਂ ਵੀ ਘੱਲ ਦਿਆ ਕਰਨੇ ਆ ਤੇ ਮੈਨੂੰ ਵੀ ਕਿਸੇ ਦਾ ਕੰਮ ਕਰਨ ਦੀ ਲੋੜ ਨਹੀਂ, ਮੈਂ ਵੀ ਹੁਣ ਬਸ ਆਪਣਾ ਘਰ ਹੀ ਸਵਾਰਿਆ ਕਰੂੰਗੀ। ਚੱਲ ਸ਼ੁਕਰ ਆ ਮਾਲਕਾ ਤੇਰਾ। ਉਹੀ ਗੱਲ ਵਾ ਨਾ, ਟਾਈਮ ਲੱਗਦਾ ਵਾ ਥੋੜਾ, ਪਰ ਮਾਲਕ ਸਭ ਕੁਝ ਦੇ ਦਿੰਦਾ ਵਾ, ਉਹਦੇ ਘਰ ਕਿਸੇ ਚੀਜ਼ ਦੀ ਕਮੀ ਨੀ ਗੀ। ਚੱਲ ਸ਼ੁਕਰ ਆ ਕਿਤੇ, ਅਸੀਂ ਵੀ ਤੇ ਨਰਕ ਭਰੀ ਜ਼ਿੰਦਗੀ ਕੱਟੀ ਆ, ਅਸੀਂ ਵੀ ਔਖੇ ਦਿਨ ਕੱਟੇ ਹੀ ਆ। ਗਰੀਬੀ ਬੜੀ ਮਾੜੀ ਚੀਜ਼ ਵਾ। ਇਹ ਤੇ ਗਰੀਬੀ ਦੀ ਮਾਰ ਸੱਚੇ ਪਾਤਸ਼ਾਹ ਕਿਸੇ ਨੂੰ ਨਾ ਪਵੇ। ਸਰਬੱਤ ਦਾ ਭਲਾ ਕਰੀਂ ਵਾਹਿਗੁਰੂ ਸੱਚੇ ਪਾਤਸ਼ਾਹ, ਸਾਰਿਆਂ ਦੇ ਦਿਨ ਵਧੀਆ ਰਹਿਣ, ਸਾਰੇ ਆਪਣੇ ਘਰ ਵਧੀਆ ਖਾਣ ਪੀਣ ਤੇ ਚੈਨ ਦੀ ਨੀਂਦ ਸੌਣ। ਬਸ ਇਹ ਤੋਂ ਵੱਧ ਹੋਰ ਕੁਛ ਨਹੀਂ ਹੁੰਦਾ। ਚੱਲ ਵੇਖਾਂ ਭਲਾ ਇਹ ਕਿੱਥੇ ਚਲ ਗਏ ਆ।
ਲੋਕੀ ਕਹਿੰਦੇ ਆ ਵੀ ਦੇਰ ਹੈਗੀ ਆ ਮਹਾਰਾਜ ਦੇ ਘਰ, ਅੰਧੇਰ ਹੈ ਨਹੀਂਗਾ। ਕੀ ਸੋਚਿਆ ਸੀ ਤੇ ਵੇਖ ਲਾ ਮਹਾਰਾਜ ਨੇ ਕਿੱਥੇ ਬਹਾਲਤਾ ਵਾ। ਨੌਕਰੀ ਵੀ ਚੰਗੀ ਭਲੀ ਮਿਲ ਗਈ ਆ, ਹੈਂ, ਕਿੱਡਾ ਵਧੀਆ ਕਾਰੋਬਾਰ ਮਿਲ ਗਿਆ ਵਾ। ਉਹ ਸੈਰਸ ਕਹਿਣ ਡਿਆ ਸਗੋਂ, ਕਹਿੰਦਾ ਅੰਕਲ ਜੀ ਅਸੀਂ ਕੀ ਪਤਾ ਸਾਲ 2 ਸਾਲ, ਸਾਡੇ ਤਿੰਨ ਵੀ ਲੱਗ ਜਾਣੇ ਉੱਥੇ, ਤੇ ਤੁਸੀਂ ਆਪਣਾ ਅਰਮਾਨ ਨਾਲ ਰਹਿਓ, ਜਦੋਂ ਤੁਹਾਡਾ ਕਿਤੇ ਘਰ ਬਣ ਜਾਊਗਾ ਤੇ ਤਾਂ ਵੀ ਇੱਥੇ ਰਹਿਓ ਤੇ ਆਪਣਾ ਉਤਰਾ ਰਹਿਣ ਦਿਓ। ਫੇਰਾ ਫੂਰਾ ਉੱਧਰ ਮਾਰ ਆਂਦਾ ਤੇ ਇਹ ਚੁੱਪ ਕਰਕੇ ਇੱਥੇ ਰਹੇ ਆਪਣੇ ਘਰੇ ਹੀ। ਵੇਖਾਂ ਕਿੱਡੀ ਸੋਹਣੀ ਗੱਡੀ ਆ, ਕਿੱਡਾ ਵੱਡਾ ਮੋਟਰਸਾਈਕਲ ਆ, ਮੁੰਡੇ ਨੇ ਕਿੰਨੀਆਂ ਰੀਝਾਂ ਨਾਲ ਸਭ ਕੁਝ ਲਿਆ ਸੀ। ਨਹੀਂ, ਇਸ ਤਰ੍ਹਾਂ ਹੀ ਅਸੀਂ ਸਾਂਭ ਕੇ ਰੱਖਣਾ ਵਾ, ਅਸੀਂ ਨਹੀਂ ਚਲਾਉਣਾ ਚਾਲਣਾ, ਕਿਤੇ ਵੀ ਲੋੜ ਪੈਣ ਤੇ ਚਲਾਇਆ ਕਰਾਂਗੇ। ਐਵੇਂ ਕਿਸੇ ਦੀ ਚੀਜ਼ ਖਰਾਬ ਹੋ ਗਈ ਤੇ ਮੁੜ ਕੇ ਕੀ ਕਰਾਂਗੇ, ਹੈਂ?
ਲੈ, ਤੁਸੀਂ ਇਕੱਲੇ ਕਿੰਨਾ ਗੱਲਾਂ ਕਰੀ ਜਾਣ ਡੇ ਜੇ?
ਮੈਂ ਗੱਲਾਂ ਜੀਵਨ ਕਿਹਦੇ ਨਾਲ ਕਰਨੀਆਂ ਈ ਆ? ਮੈਂ ਕਿਹਾ ਵੇਖ ਮਹਾਰਾਜ ਦੇ ਟਾਈਮ ਹੈ।
ਸਹੀ ਗੱਲ ਆ।
ਠੀਕ ਨੀ?
ਵੇਖ ਲਓ, ਵਾਹਿਗੁਰੂ ਨੇ ਅੱਜ ਸਾਨੂੰ ਹਰ ਇੱਕ ਚੀਜ਼ ਦੇ ਦਿੱਤੀ ਆ, ਉਹਦੇ ਘਰ ਕੋਈ ਘਾਟਾ ਵਾ?
ਉਹ ਤੇ ਗੱਲ ਆ।
ਤੇ ਹੁਣ ਵੇਖ ਲਓ, ਹੁਣ ਆਈ ਸੀ ਉਦਣ ਮੰਮੀ ਤੇ ਕਿੰਨੀ ਖੁਸ਼ ਸੀ ਵੇਖ ਕੇ।
ਹਾਂਜੀ ਹਾਂਜੀ।
ਤੇ ਵੇਖ ਲਓ, ਮਾਂ ਪਿਓ ਧੀਆਂ ਪੁੱਤਾਂ ਵੱਲ ਵੇਖ ਕੇ ਜੀਂਦਾ ਵਾ।
ਬਿਲਕੁਲ।
ਜਿਹਦੀ ਧੀ ਸੁਖੀ ਉਹਦਾ ਕੁਲ ਸੁਖੀ ਹੈ। ਪਰਮਾਤਮਾ ਸੱਚੇ ਪਾਤਸ਼ਾਹ ਹਰ ਇੱਕ ਦੀ ਧੀ ਭੈਣ ਨੂੰ ਸੁੱਖ ਦਵੀਂ ਤੇ ਹਰ ਇੱਕ ਨੂੰ ਵਧੀਆ ਖਾਣ ਪੀਣ ਨੂੰ ਰੋਟੀ ਪਾਣੀ ਦਵੀਂ।
ਚੱਲ ਜੀਵਨ, ਜਿਸ ਤਰ੍ਹਾਂ ਮਰਜ਼ੀ ਹੈ ਨਾ, ਮੈਂ ਤੇ ਤੇਰਾ ਬੜਾ ਧੰਨਵਾਦ ਕਰਨਾ ਵੀ ਜਿਹੜੀ ਮਾੜੇ ਸਮੇਂ 'ਚ ਤੂੰ ਮੇਰੇ ਨਾਲ ਰਹੀ ਹੈਂ।
ਲੈ ਦੱਸ, ਜਿਹੜੇ ਦੋਵੇਂ ਜੀ ਹੁੰਦੇ ਆ ਨਾ, ਉਹ ਸਾਰੀ ਉਮਰ ਦਾ ਸਾਥ ਹੁੰਦਾ ਵਾ।
ਨਹੀਂ ਤੇ ਜਨਾਨੀਆਂ ਮਿਹਣੇ ਮਾਰ ਮਾਰ ਖਾ ਲੈਂਦੀਆਂ ਬੰਦੇ ਨੂੰ, ਬੰਦਾ ਇੱਕ ਦੇ ਥੱਲੇ ਲੱਗ ਜੇ।
ਨਹੀਂ ਨਹੀਂ।
ਹੈਂ?
ਜਦੋਂ ਘਰ ਸਾਡਾ ਵਾ, ਹਨਾ, ਅਸੀਂ ਸਾਰੀ ਉਮਰ ਇਕੱਠੇ ਜੀਣ ਦਾ, ਇਕੱਠੇ ਮਰਨ ਦਾ ਵਾਅਦਾ ਕੀਤਾ ਤੇ ਉਹ ਸਾਰੀ ਉਮਰ ਪੂਰਾ ਕਰਾਂਗੇ। ਠੀਕ ਆ ਨਾ?
ਤੁਹਾਡੀ ਠੀਕ ਆ।
ਫਿਰ ਉਹ ਜਨਾਨੀਆਂ ਆਪਣੇ ਘਰ ਨਾਲ ਨਹੀਂ ਪਿਆਰ ਕਰਦੀਆਂ, ਉਹਨਾਂ ਨੂੰ ਪਿੱਛੇ ਦੀ ਖਿੱਚ ਰਹਿੰਦੀ ਹੈ ਜਿਹੜੀਆਂ ਏਦਾਂ ਕਰਦੀਆਂ ਵਾ। ਜਦੋਂ ਆਪਣੇ ਘਰ ਨਾਲ ਖਿੱਚ ਕਰੋ ਨਾ, ਆਪਣੇ ਟੱਬਰ ਵੱਲ ਵੇਖੋ, ਫੇਰ ਨਹੀਂ ਇਹੋ ਜਿਹਾ ਕੰਮ ਹੁੰਦਾ।
ਨਾਲੇ ਮੈਂ ਸਮਾਂ ਵੇਖਿਆ ਵਾ ਨਾ ਵੀ ਜੇ ਕਿਸੇ ਦੇ ਘਰ ਕੋਈ ਲੜਾਈ ਹੈ ਥੋੜੀ ਬਹੁਤੀ ਤੇ ਉਹ ਪੈਸਿਆਂ ਤੋਂ ਪੈਂਦੀ ਹੈ ਤੇ ਪੈਸਿਆਂ ਤੋਂ ਕਿੱਡਾ ਵੱਡਾ ਕਲੇਸ਼ ਬਣ ਜਾਂਦਾ ਹੈ।
ਸਹੀ ਗੱਲ ਵਾ।
ਤੇ ਪਰ ਇਹ ਆ ਵੀ ਮੈਂ ਤੇ ਤੁਹਾਡਾ ਬੜਾ ਬੜਾ ਧੰਨਵਾਦ ਕਰਨਾ ਵੀ ਤੁਸੀਂ ਮਹਿਲਾਂ ਵਰਗੀ ਜ਼ਿੰਦਗੀ ਛੱਡ ਕੇ ਤੁਸੀਂ ਮੇਰੇ ਨਾਲ ਬਾਲਿਆਂ ਵਾਲੇ ਕਮਰਿਆਂ 'ਚ ਵੀ ਰਹੇ ਜੇ, ਹੈਂ।
ਫਿਰ ਕੀ ਹੋ ਗਿਆ? ਚੰਗੇ ਮਾੜੇ ਦਿਨ ਤੇ ਬੰਦੇ ਤੇ ਆ ਹੀ ਜਾਂਦੇ ਆ, ਤੇ ਉਹ ਵੀ ਵਾਹਿਗੁਰੂ ਵੀ ਕਿਸੇ ਦਾ ਸਬਰ ਹੀ ਪਰਖਦਾ ਵਾ ਕਿ ਕਿੱਥੋਂ ਤੱਕ ਵਾ, ਠੀਕ ਆ ਨਾ?
ਇਹ ਤੇ ਗੱਲ ਤੁਹਾਡੀ
ਆਪੇ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਕੁਝ ਦੇ ਦਿੰਦਾ। ਅਸੀਂ ਸੋਚਿਆ ਸੀਗਾ ਵੀ ਦੁਬਾਰਾ ਅਸੀਂ ਫੇਰ ਇਹੋ ਜਿਹੀ ਸਟੇਜ ਤੇ ਆਵਾਂਗੇ? ਜਿਹੜੇ ਸਾਡੇ ਹਾਲਾਤ ਹੋ ਗਏ ਸੀ, ਸਾਡੇ ਤੇ ਆਪਣਿਆਂ ਨੇ ਸਾਡਾ ਸਾਥ ਛੱਡਤਾ ਸੀਗਾ। ਹੈਂ, ਹੁਣ ਤੁਹਾਡਾ ਭਰਾ ਵੇਂਹਦਾ ਵਾ, ਭਰਜਾਈ ਵੇਂਹਦੀ ਆ ਵੀ ਅਸੀਂ ਤੇ ਇਹਨਾਂ ਨੂੰ ਧੱਕਾ ਦਿੱਤਾ ਸੀਗਾ ਤੇ ਇਹ ਫਿਰ ਚੰਗੇ ਭਲੇ ਆਪਣੇ ਘਰ ਹੋ ਗਏ। ਤੇ ਇਹ ਆ ਵੀ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨਾ ਕਿਸੇ ਨੂੰ ਮਾਰੇ, ਬੰਦੇ ਦੇ ਮਾਰਿਆ ਨਹੀਂ ਬੰਦਾ ਮਰਦਾ। ਹੈਂ, ਬਸ ਉਹਤੇ ਆਸ ਰੱਖੋ ਤੇ ਉਹਤੇ ਵਿਸ਼ਵਾਸ ਰੱਖੋ।
ਬਿਲਕੁਲ, ਬਿਲਕੁਲ ਸਹੀ ਗੱਲ ਆ।
ਤੇ ਇਹ ਆ ਵੀ ਚੱਲ ਹੁਣ ਫੋਨ ਆਇਆ ਸੀਗਾ ਸਾਇਰਸ ਦਾ।
ਅੱਛਾ।
ਤੇ ਕਹਿੰਦਾ ਸੀ ਵੀ ਆਂਟੀ, ਤੁਸੀਂ ਆਰਾਮ ਨਾਲ ਇਸੇ ਘਰ 'ਚ ਰਹੋ। ਹਾਂ। ਆਂਦਾ ਹੁਣ ਬੀਬੀ ਦਾ ਜੀ ਲੱਗ ਗਿਆ ਵਾ। ਤੇ ਹੁਣ ਆਂਦਾ ਕੀ ਪਤਾ ਅਸੀਂ ਇੱਥੇ ਰਹਿਣਾ ਵਾ, ਜੇ 5 ਸਾਲੀਂ ਆਉਣਾ, ਤੇ ਜੇ ਅਸੀਂ ਆਏ ਵੀ ਆਂਦਾ ਮਹੀਨੇ ਵਾਸਤੇ ਆਉਣਾ ਵਾ ਤੇ ਘੁੰਮ ਫਿਰ ਕੇ ਫੇਰ ਚੱਲ ਜਾਣਾ ਵਾ।
2.5-3 ਸਾਲ ਤੇ ਮੈਨੂੰ ਕਹਿਣ ਡਿਆ ਸੀ, ਕਹਿੰਦਾ ਮਾਤਾ ਦੇ ਹੁੰਦਿਆਂ ਸਾਲ ਕਹਿਣਾ ਪੈਂਦਾ ਵਾ।
ਨਹੀਂ, ਆਂਦਾ ਜੀ ਲੱਗ ਗਿਆ ਵਾ।
ਕਹਿੰਦਾ ਇਹ ਉਸੇ ਵੇਲੇ ਕਹਿੰਦੀ ਮੈਂ ਨਹੀਂ ਜਾਣਾ।
ਉਹ ਨਹੀਂ, ਹੁਣ ਉਹਦਾ ਜੀ ਲੱਗ ਗਿਆ ਨਾ, ਹੁਣ ਆਂਦਾ ਹੁਣ 5 ਸਾਲ। ਤੇ ਫੇਰ ਕਹਿੰਦਾ ਸੀ ਵੀ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਅਸੀਂ ਜਦੋਂ ਆਏ ਵੀ ਅਸੀਂ ਮਹੀਨਾ ਰਹਿਣਾ, ਅਸੀਂ ਫੇਰ ਚੱਲ ਜਾਣਾ, ਅਸੀਂ ਕਿਹੜਾ ਹੁਣ ਪੱਕੇ ਰਹਿਣ ਡਏ ਆ।
ਉਹ ਤੇ ਗੱਲ ਵਾ।
ਤੇ ਚਲੋ, ਵਾਹਿਗੁਰੂ ਲੰਮੀ ਲੰਮੀ ਉਮਰ ਕਰੇ ਉਹਨਾਂ ਦੀ, ਸੱਚੇ ਪਾਤਸ਼ਾਹ ਤਰੱਕੀਆਂ ਬਖਸ਼ੇ ਉਹਨਾਂ ਨੂੰ, ਜਿਨ੍ਹਾਂ ਨੇ ਸਾਡਾ ਇੰਨਾ ਸੋਚਿਆ ਬਗਾਨੇ ਹੋ ਕੇ।
ਬਿਲਕੁਲ ਜੀ, ਬਿਲਕੁਲ। ਪਰ ਜੀਵਨ ਇੰਨਾ ਕੋਈ ਕਿਸੇ ਨਾਲ ਕਰਦਾ ਨਹੀਂਗਾ।
ਨਹੀਂ ਕਰਦਾ।
ਠੀਕ ਨਹੀਂ, ਹੁਣ ਕੱਲ ਨੂੰ ਸਾਡੇ ਕੋਲ ਕੋਈ ਚੀਜ਼ ਮੰਗਣਗੇ, ਸਾਡੇ ਕੋਲ ਨਾ ਹੋਣੀ ਆ?
ਨਹੀਂ, ਨਹੀਂ।
ਹੈਂ, ਕੋਈ ਗੱਲ ਹੀ ਨਹੀਂ।
ਇਹ ਆ ਵੀ ਜਦੋਂ ਆਉਣਗੇ, ਉਹਨਾਂ ਦਾ ਸਾਰੀ ਆਪਾਂ ਅਗਾੜੀ ਆਉਂਦਿਆਂ ਨੂੰ ਸਵਾਗਤ ਕਰਾਂਗੇ ਉਹਨਾਂ ਦਾ।
ਮੈਂ ਅੱਗੇ ਕਰਨ ਡਿਆ ਆਪਣੇ ਆਪ ਨਾਲ ਗੱਲਾਂ, ਮੈਂ ਕਿਹਾ ਕਿੰਨਾ ਵਾ ਇਹਨਾਂ ਦਾ ਕਾਰੋਬਾਰ, ਮੋਟਰਸਾਈਕਲ ਆ, ਗੱਡੀ ਕਿੱਡੀ ਵੱਡੀ, ਕੋਈ 22-23 ਲੱਖ ਦੀ ਗੱਡੀ ਆ। ਹਾਂ। ਹੈਂ, ਆਹ ਵੇਖ ਕਿੱਡਾ ਵੱਡਾ ਮੋਟਰਸਾਈਕਲ ਲੱਗਾ। ਫਰੇਮ ਬੜਾ ਸ਼ੌਂਕੀਆ ਤੌਰ ਤੇ ਰੱਖੀ ਤੇ ਮੈਂ ਹੁਣ ਨਾ ਇਹਨੂੰ ਲਿਆ ਕੇ ਨਾ ਜੁਗਾੜ ਚੰਗਾ ਤੇ ਇਹਨੂੰ ਪਾ ਕੇ ਕਵਰ ਕੁਵਰ ਤੇ ਰੱਖਦਾ। ਕਹਿੰਦਾ ਮੈਨੂੰ ਕਹਿੰਦਾ ਚਲਾ ਚੁ ਲਿਆ ਕਰੋ। ਮੈਂ ਕਿਹਾ ਭਰਾਵਾ ਨਹੀਂ, ਐਵੇਂ ਦੱਸਾਂ ਕੀਮਤੀ ਚੀਜ਼ਾਂ ਵਾ, ਖਰਾਬ ਹੋ ਗਈ ਤੇ ਮੁੜ ਕੇ ਕਰਾਂਗੇ।
ਚੀਜ਼ਾਂ ਵੀ ਚੱਲਦੀਆਂ ਚੰਗੀਆਂ ਰਹਿੰਦੀਆਂ ਵਾ। ਤੁਸੀਂ 15 ਕੁ ਦਿਨ ਇਹਨੂੰ ਐਂ ਸਾਫ਼ ਸੂਫ ਕਰਕੇ ਧੋ ਧਾ ਕੇ ਲਸ਼ਕਾ ਦਿਆ ਕਰਿਓ।
ਉਹ ਇੱਥੋਂ ਲੈ ਜਾਇਆ ਕਰਦੀ ਆ ਆਪਣੇ ਆਪ ਬੱਬੇ ਵਾਲੀ ਤੱਕ।
ਅੱਛਾ।
ਘੁਮਾ ਘਮੂ ਲਿਆ ਕਰਾਂਗੇ ਇੰਨੀ ਕੁ।
ਆਹ, ਚਲੋ ਕੋਈ ਨਾ, ਚੀਜ਼ਾਂ ਚੱਲਦੀਆਂ ਚੰਗੀਆਂ ਰਹਿੰਦੀਆਂ ਵਾ।
ਕਹਿੰਦਾ ਥੋੜੀ ਬਹੁਤੀ ਚਲਾ ਲਿਆ ਕਰਿਓ। ਤੇ ਕਦੇ ਕਦੇ ਤੁਹਾਡੇ ਪਿੰਡ ਨੂੰ ਵੀ ਲੈ ਕੇ।
ਆਹੋ, ਤੇ ਮੈਂ ਤੇ ਬਾਜ਼ਾਰ ਜਾਣਾ ਜਰਾ ਕੁ, ਚਲੋ ਹਾਂ ਮੇਰੇ ਨਾਲ।
ਮੇਰੀ ਗੱਲ ਸੁਣ, ਜੇ ਤੂੰ ਥੋੜਾ
ਤੁਸੀਂ ਵੀ ਤਿਆਰ ਹੋਏ, ਮੈਂ ਵੀ ਤਿਆਰ ਹੋਈ ਆ, ਤੇ ਕੁੜੀ ਸਕੂਲ ਚਲ ਗਈ ਆ, ਆਪਾਂ ਲੌਕ ਮਾਰ ਜਾਣੇ ਆ ਤੇ ਘੰਟੇ ਤੱਕ ਹੀ ਵਾਪਸ ਆ ਜਾਣਾ ਵਾ। ਚਲੋ ਹਾਂ ਚੱਲੀਏ।
ਚੱਲ ਯਾਰ ਫਿਰ ਮੈਂ ਤੇ ਜਾਣਾ ਹੋਰ ਕਿਤੇ, ਚਲੋ ਚੱਲ ਫਿਰ।
ਚਲੋ।